ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ? ਸਵਾਗਤ ਹੈ Brar Dairy farm jaimal wala Moga ਤੇ। ਅੱਜ ਦੀ ਵੀਡੀਓ ਪਿੰਡ ਜੈਮਨ ਵਾਲੇ ਤੋਂ ਲੈ ਕੇ ਆਏ ਆ ਦੋਵੇਂ ਪਹਿਲਣਾਂ ਵੱਛੀਆਂ ਦੀ, ਤੇ Brar Dairy farm ਦੀ ਆਪਣੀ ਵਿਜ਼ਿਟ ਆ। ਤੇ ਆਹ ਵੱਛੀ ਵੀ ਪਹਿਲਾ ਸੂਆ ਸੂਣੀ ਹੈ ਜੀ, ਦੰਦੋਂ ਚਾਰ ਦੰਦ ਆ, ਤੁਸੀਂ ਫੇਸ ਦੀ ਕੁਆਲਿਟੀ ਦੇਖ ਸਕਦੇ ਆ। ਤੇ ਦੁੱਧ ਦੇ ਦੂਗੀ ਵੱਛੀ ਐਤਕੀ ਵਾਰੀ ਪੱਚੀ ਛੱਬੀ ਕਿਲੋ ਆਰਾਮ ਧਰੀ ਨਾਲ। ਤੇ ਬਾਕੀ ਅੱਗੇ ਅੱਗੇ ਦੀ ਸੇਵਾ ਹੁੰਦੀ ਹੈ ਜੀ। ਤੇ ਕੁਆਲਿਟੀ ਕੁਆਲਿਟੀ ਪ੍ਰਿੰਟ ਪ੍ਰੁੰਟ ਬਹੁਤ ਚੰਗਾ। ਤੇ ਦੋ ਨੰਬਰ ਵੀ ਤੁਸੀਂ ਦੇਖ ਸਕਦੇ ਆ, ਵੱਛੀ ਬਹੁਤ ਜ਼ਿਆਦਾ ਚੰਗੀ ਆ। ਦੰਦੋਂ ਇਹ ਵੀ ਚਾਰ ਦੰਦ ਆ ਤੇ ਦਿਨ ਇਹਦੇ ਵੀ ਹਜੇ ਦਸ ਪਏ ਆ। ਤੇ ਦੁੱਧ ਦੀ ਕਪੈਸਿਟੀ ਇਹਦੀ ਪੱਚੀ ਛੱਬੀ ਕਿਲੋ ਦੀ ਆ। ਤੇ ਬਾਕੀ ਅੱਗੇ ਜੀ ਅਗਲੇ ਦੀ ਸੇਵਾ ਹੁੰਦੀ ਆ, ਕਿੰਨਾ ਚੋ ਸਕਦਾ ਕਿੰਨਾ ਨਹੀਂ। ਤੇ ਜੇ ਕਿਸੇ ਵੀ ਵੀਰ ਦੇ ਦੋਵਾਂ ਵੱਛੀਆਂ 'ਚ ਕੋਈ ਵੀ ਪਸੰਦ ਹੋਵੇ ਤਾਂ ਆਹ ਦਿੱਤੇ ਹੋਏ ਨੰਬਰਾਂ 'ਤੇ ਕੰਟੈਕਟ ਕਰ ਸਕਦਾ। ਪਿੰਡ ਜੈਮਨ ਵਾਲਾ Brar Dairy farm 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਦੋਵੇਂ ਗਾਈਆਂ ਬਹੁਤ ਚੰਗੀਆਂ ਟੌਪ ਦੀਆਂ ਵੱਛੀਆਂ ਜੀ।